ਲਓ ਜੀ, ਆਪਾਂ ਪਹੁੰਚ ਗਏ ਰਾਏਪੁਰ ਤੇ ਮੋਟਰਸਾਈਕਲ ਦਾ ਆਪਰੇਸ਼ਨ ਹੋਣਾ ਸ਼ੁਰੂ ਹੋ ਗਿਆ। ਮੀਂਹ ਨੇ ਤਾਂ ਸੱਚੀ ਗੱਲ ਆ ਤਬਾਹੀ ਐਡੀ ਵੱਡੀ ਮਚਾਈ ਆ। ਉਹ ਦੇਖੋ, ਕੰਧ ਪੂਰੀ ਦੀ ਪੂਰੀ ਡਿੱਗੀ ਪਈ ਆ, ਉਹ ਦੇਖੋ।
ਸੜਕ ਹੀ ਵਿਚਕਾਰੋਂ ਪਾੜ ਸੁੱਟੀ। ਅਸੀਂ ਛੋਟੇ ਹੁੰਦੇ ਇੱਥੋਂ ਆਉਣਾ ਆਪਣੇ ਪਿੰਡ ਤੋਂ, ਤੇ ਤੁਸੀਂ ਦੇਖ ਸਕਦੇ ਰਸਤਾ। ਚੱਕ ਕੇ ਦਿਖਾ ਦੇ, ਚੱਕ ਕੇ ਦਿਖਾ ਦੇ ਦੀਦੀ। ਹੈ ਨਹੀਂ, ਹੈ ਨਹੀਂ, ਉਹਦੇ ਹਾਂ ਰੇਤਾ ਫੜੀ ਜਾਂਦੇ ਆ।
ਲਓ ਜੀ, ਸਮੋਸੇ ਵੀ ਲਿਆਂਦੇ ਆ ਜੱਲੋਵਾਲ ਦੇ ਫੇਮਸ, ਬੜੇ ਘੈਂਟ ਤੇ ਬੜੇ ਟੇਸਟੀ ਸਮੋਸੇ ਨੇ ਦੋਸਤੋ। ਤੇ ਇਹਦੇ ਨਾਲ ਚਲੋ ਹੁਣ ਚਾਹ ਵੀ ਰੱਖ ਦਿੰਦੇ ਆ ਜੀ। ਕਿੰਨੇ ਡਿਜ਼ਾਈਨ ਦੇ ਇੱਥੇ ਸੋਫੇ ਨੇ, ਅਸੀਂ ਸੋਫੇ ਲੈਣ ਆਏ ਸੀਗੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵਰਿੰਦਰ LahoriaVlog zero seven ਤੋਂ ਪੇਸ਼ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਮੀਂਹ ਦੁਬਾਰਾ ਤੋਂ ਸ਼ੁਰੂ ਹੋ ਗਿਆ ਕੱਲ੍ਹ ਦਾ, ਤੇ ਤੜਕੇ ਤੋਂ ਮੀਂਹ ਲਗਾਤਾਰ ਪੈ ਰਿਹਾ ਆ। ਕੱਲ੍ਹ ਜ਼ਰੂਰ ਧੁੱਪ ਲੱਗੀ ਸੀਗੀ, ਪਰ ਅੱਜ ਫਿਰ ਤੋਂ ਬਹੁਤ ਮਾਹੌਲ ਖਰਾਬ ਆ। ਤੇ ਮੈਨੂੰ ਇਹ ਆਸ ਸੀਗੀ ਕਿ ਹੁਣ ਅੱਗੇ ਤੋਂ ਸ਼ਾਇਦ ਮੀਂਹ ਨਾ ਪਵੇ, ਪਰ ਜਿੱਦਾਂ ਕਿ ਮੌਸਮ ਵਿਭਾਗ ਨੇ ਵੀ ਜਾਣਕਾਰੀ ਦਿੱਤੀ ਆ ਕਿ ਪੰਦਰਾਂ ਤਰੀਕ ਤੱਕ ਸ਼ਾਇਦ ਬਾਰਿਸ਼ ਲੱਗੀ ਰਹਿਣੀ ਆ। ਪਰ ਦੋਸਤੋ, ਤੁਸੀਂ ਮੌਜੂਦਾ ਹਾਲਾਤ ਦੇਖ ਸਕਦੇ ਕਿ ਸਤਲੁਜ ਦਾ ਪਾਣੀ ਕਿੰਨੇ ਉੱਚੇ ਪੱਧਰ ਤੇ ਜਾ ਚੁੱਕਾ ਆ, ਤੇ ਇੱਧਰ ਜਲੰਧਰ, ਲੁਧਿਆਣਾ, ਕਪੂਰਥਲਾ ਸਾਈਡ ਕਿੰਨਾ ਜ਼ਿਆਦਾ ਉਹਦਾ ਭਾਰੀ ਨੁਕਸਾਨ ਹੋਣਾ ਆ। ਦੂਜੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਾ ਮਾਝੇ ਸਾਈਡ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਆ। ਕਿੰਨੇ ਆਪਣੇ ਭੈਣ ਭਰਾ ਪਾਣੀ ਦੇ ਵਿੱਚ ਨਾ ਡੁੱਬੇ ਪਏ ਨੇ, ਕਿੰਨੇ ਲੋਕਾਂ ਦੇ ਜ਼ਮੀਨਾਂ ਡੁੱਬ ਗਈਆਂ, ਘਰ-ਬਾਰ ਰੁੜ ਗਏ, ਹੋਰ ਜਾਨੀ ਮਾਲੀ ਕਿੰਨਾ ਨੁਕਸਾਨ ਹੋਇਆ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਪੰਜਾਬੀ ਸ਼ੁਰੂ ਤੋਂ ਚੜ੍ਹਦੀ ਕਲਾ 'ਚ ਰਹਿੰਦੇ ਨੇ, ਤੇ ਜਿਹਦਾ ਤੁਸੀਂ ਆ ਤੁਹਾਡੇ ਸਾਹਮਣੇ ਉਦਾਹਰਣ ਪੇਸ਼ ਹੋਈ ਆ ਕਿ ਸਾਡੇ ਕਿੰਨੇ ਕਲਾਕਾਰ ਭੈਣ ਭਰਾਵਾਂ ਨੇ ਜਾਂ ਸਾਡੇ ਆਮ ਹੋਰ ਬੜੇ ਕਿੰਨੇ ਐਨ ਜੀ ਓਜ਼ ਨੇ, ਸਾਰਿਆਂ ਨੇ ਅੱਗੇ ਹੋ ਕੇ ਸਭ ਦਾ ਸਾਥ ਦਿੱਤਾ। ਤੇ ਹੁਣ ਫਿਲਹਾਲ ਦੀ ਘੜੀ ਤਾਂ ਮੈਨੂੰ ਇਹੀ ਆ ਕਿ ਪਾਣੀ ਹੋਰ ਨਾ ਜਾਵੇ, ਮੀਂਹ ਦਾ ਪੱਧਰ ਰੁਕ ਜਾਵੇ ਤੇ ਜਿੰਨਾ ਵੀ ਪਾਣੀ ਹੈਗਾ ਹੇਠਾਂ ਚਲਾ ਜਾਵੇ, ਕਿਉਂਕਿ ਦੋਸਤੋ ਜੇ ਪਾਣੀ ਇੱਦਾਂ ਰਿਹਾ ਤਾਂ ਤੁਸੀਂ ਵੀ ਜਾਣਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਕੀ ਹਾਲਾਤ ਹੋਣਗੇ। ਚਲੋ ਬਾਕੀ ਅਰਦਾਸ ਬੇਨਤੀ ਇਹੀ ਕਰਦੇ ਹਾਂ ਕਿ ਮੀਂਹ ਹੁਣ ਇੱਥੇ ਹੀ ਸਟਾਪ ਹੋ ਜਾਵੇ। ਤੇ ਮੇਰਾ ਮੇਨ ਮਕਸਦ ਇਹੀ ਸੀਗਾ ਵੀਡੀਓ ਬਣਾਉਣ ਦਾ ਅੱਜ, ਕਿਉਂਕਿ ਕਈ ਦਿਨ ਤੋਂ ਮੈਂ ਵੀ ਵਲੌਗ ਨਹੀਂ ਕੋਈ ਪਾਇਆ ਸੀਗਾ। ਹੁਣੇ ਮੈਂ ਥੋੜ੍ਹੇ ਟਾਈਮ ਪਹਿਲਾਂ ਹੀ ਲਾਈਵ ਹੋਇਆ ਸੀਗਾ ਤੇ ਫੇਸਬੁੱਕ ਤੇ YouTube ਤੇ ਮੈਂ ਇਹੀ ਪਾਇਆ ਕਿ ਸਾਰੇ ਜੋ ਵੀ ਕਰ ਸਕਦੇ ਨੇ ਆਪਣੀ ਮਦਦ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਬਹੁਤ ਵੱਡੇ ਪੱਧਰ 'ਤੇ ਕਰਨੀ ਹੈ। ਜੇ ਤੁਸੀਂ ਆਪਣੇ ਵੱਲੋਂ ਜਿੰਨਾ ਵੀ ਤੁਹਾਡੇ ਤੋਂ ਸਰਦਾ ਹੈਗਾ ਤੁਸੀਂ ਮਦਦ ਕਰ ਦੋਗੇ ਨਾ, ਇਹੀ ਬਹੁਤ ਹੁੰਦੀ ਆ, ਕਿਉਂਕਿ ਬੂੰਦ ਬੂੰਦ ਨਾਲ ਹੀ ਤੁਹਾਨੂੰ ਪਤਾ ਸਮੁੰਦਰ ਭਰਦਾ ਹੁੰਦਾ ਨਾ। ਬਾਕੀ ਦੋਸਤੋ, ਜੇ ਕੁਛ ਹੋਰ ਨਹੀਂ ਕਰ ਸਕਦੇ, ਅਰਦਾਸ ਜ਼ਰੂਰ ਕਰੋ ਕਿ ਇਹ ਆਪਣਾ ਜਿਹੜਾ ਔਖਾ ਟਾਈਮ ਹੈਗਾ ਪੰਜਾਬ ਦਾ, ਜਲਦੀ ਤੋਂ ਜਲਦੀ ਠੀਕ ਹੋਵੇ ਤੇ ਅਸੀਂ ਆਪਣੇ ਪੈਰਾਂ 'ਤੇ ਦੁਬਾਰਾ ਤੋਂ ਖੜ੍ਹੇ ਹੋਈਏ। ਠੀਕ ਹੈ ਜੀ ਦੋਸਤੋ। ਬਾਕੀ ਦੋਸਤੋ ਹੁਣ ਥੋੜ੍ਹੇ ਕੁ ਟਾਈਮ ਤੱਕ ਮੈਂ ਤੁਹਾਨੂੰ ਮਿਲਦਾ ਹਾਂ ਤੇ ਆਪਾਂ ਇਹ ਵੀਡੀਓ ਅੱਗੇ ਕੰਟੀਨਿਊ ਕਰਾਂਗੇ ਅੱਜ ਦੀ।
ਦੋਸਤੋ, ਬਾਰਿਸ਼ ਥੋੜ੍ਹੀ ਜਿਹੀ ਰੁਕ ਗਈ ਸੀ, ਇਸ ਕਰਕੇ ਹੁਣ ਆਪਾਂ ਚੱਲ ਪਏ ਹਾਂ ਰਾਏਪੁਰ ਭਾਈਆਂ ਨੂੰ। ਦੋਸਤੋ, ਵਿਹੜੇ ਦੇ ਵਿੱਚ ਮੋਟਰਸਾਈਕਲ ਬਾਹਰ ਹੀ ਖੜ੍ਹਾ ਰਿਹਾ ਕਈ ਦਿਨ, ਤੇ ਜਿਹਦੇ ਕਰਕੇ ਬਰਸਾਤ ਦਾ ਪਾਣੀ ਸਾਰਾ ਟੈਂਕੀ ਦੇ ਵਿੱਚ ਚਲਾ ਗਿਆ ਤੇ ਹੁਣ ਮੋਟਰਸਾਈਕਲ ਬਾਰ-ਬਾਰ ਬੰਦ ਹੋ ਰਿਹਾ। ਇਸ ਕਰਕੇ ਹੁਣ ਮੈਂ ਸੋਚਿਆ ਕਿ ਬਾਈਕ ਨੂੰ ਠੀਕ ਕਰਾ ਲਵਾਂ ਦੁਬਾਰਾ ਤੋਂ, ਤੇ ਪਾਣੀ ਕਲੀਅਰ ਹੋ ਜਾਊਗਾ ਟੈਂਕੀ ਦੇ ਵਿੱਚੋਂ ਤਾਂ ਬਾਈਕ ਵੀ ਆਪਣੇ ਆਪ ਠੀਕ ਹੋ ਜਾਣੀ। ਠੀਕ ਆ ਜੀ, ਆਪਾਂ ਰਾਏਪੁਰ ਭਾਈਆਂ ਪਹੁੰਚ ਗਏ। ਪਹਿਲਾਂ ਬਾਈਕ ਠੀਕ ਕਰਾਉਣੀ ਆ, ਉਸ ਤੋਂ ਬਾਅਦ ਆਪਾਂ ਏ ਟੀ ਐਮ ਦੇ ਵਿੱਚੋਂ ਪੈਸੇ ਵੀ ਕਢਾਉਣੇ ਆ। ਪਰ ਜ਼ਿਆਦਾਤਰ ਰਾਏਪੁਰ ਭਾਈਆਂ ਦਾ ਏ ਟੀ ਐਮ ਬੰਦ ਹੀ ਰਹਿੰਦਾ, ਜਾਂ ਤਾਂ ਕੋਈ ਤਕਨੀਕੀ ਖਰਾਬੀ ਹੁੰਦੀ ਆ ਜਾਂ ਵੈਸੇ ਹੀ ਬੰਦ ਹੁੰਦਾ ਆ। ਚਲੋ ਜਾ ਕੇ ਦੇਖਦੇ ਹਾਂ ਜੀ ਕਿੱਦਾਂ ਹੁੰਦੀ ਆ।
ਲਓ ਜੀ, ਆਪਾਂ ਪਹੁੰਚ ਗਏ ਰਾਏਪੁਰ ਤੇ ਮੋਟਰਸਾਈਕਲ ਦਾ ਆਪਰੇਸ਼ਨ ਹੋਣਾ ਸ਼ੁਰੂ ਹੋ ਗਿਆ। ਚਲੋ ਕਰਾਉਂਦੇ ਹਾਂ ਜੀ ਮੋਟਰਸਾਈਕਲ ਠੀਕ। ਦੋਸਤੋ, ਬਾਈਕ ਦੀ ਸਰਵਿਸ ਕਰਾ ਲਈ ਸੀ, ਪਰ ਰਾਜਪੁਰ ਦਾ ਏਟੀਐਮ ਅੱਜ ਵੀ ਬੰਦ ਸੀ। ਸੋ ਮੈਂ ਸੋਚਿਆ ਕਿ ਚਲੋ ਹਾਰਟੇ ਜਾ ਕੇ ਏਟੀਐਮ 'ਚ ਪੈਸੇ ਕਢਾਉਂਦੇ ਹਾਂ। ਪਰ ਜਿੱਦਾਂ ਮੈਂ ਹਾਰਟੇ ਪਹੁੰਚਿਆ, ਤੁਸੀਂ ਦੇਖ ਸਕਦੇ ਆ ਕਿ ਜਿੱਦਾਂ ਹੀ ਹਾਰਟੇ ਦੀ ਐਂਟਰੀ ਕਰਦੇ ਨਾ, ਜਿਹੜੀ ਮੇਨ ਮੁੱਖ ਸੜਕ ਬਣੀ ਆ ਹੁਣ ਬਡਲੇ ਤੋਂ ਹਾਰਟੇ ਦੀ, ਦੇਖ ਸਕਦੇ ਤੁਸੀਂ ਸੜਕ ਦਾ ਹਾਲ ਕੀ ਆ। ਮੀਂਹ ਨੇ ਤਾਂ ਸੱਚੀ ਗੱਲ ਆ ਤਬਾਹੀ ਐਡੀ ਵੱਡੀ ਮਚਾਈ ਆ। ਉਹ ਦੇਖੋ ਕੰਧ ਪੂਰੀ ਦੀ ਪੂਰੀ ਡਿੱਗੀ ਪਈ ਆ, ਦੇਖੋ ਬਹੁਤ ਔਖਾ ਹੋਇਆ ਪਿਆ। ਐਡੇ ਐਡੇ ਭਾਰੇ ਪੁਰਾਣੇ ਦਰਖਤ ਡਿੱਗ ਗਏ, ਸੜਕ ਗੱਭਿਆਂ ਪਾੜ ਸੱਟੀ ਆ। ਦੋਸਤੋ, ਮੀਂਹ ਨੇ ਤਾਂ ਸਾਰੇ ਪੁਰਾਣੇ ਰਿਕਾਰਡ ਤੋੜ ਸੱਟੇ ਇਸ ਵਾਰ। ਆਜੋ ਦੋਸਤੋ, ਤੁਹਾਨੂੰ ਇੱਥੋਂ ਦਿਖਾਉਣਾ ਮੈਂ ਸੜਕ ਦਾ ਕੀ ਹਾਲ ਕਰਤਾ ਮੀਂਹ ਨੇ।
ਤਬਾਹੀ ਦੇਖੋ ਪਾਣੀ ਦੇ ਨਾਲ, ਮੀਂਹ ਦੇ ਨਾਲ। ਪਿੰਡ ਹਾਲਟ ਦੀ ਸੜਕ ਦੇਖੋ ਦੋਸਤੋ ਕੀ ਹਾਲ ਬਣ ਚੁੱਕੀ ਆ। ਸੜਕ ਹੀ ਵਿਚਕਾਰੋਂ ਪਾੜ ਸੱਟੀ, ਦੇਖ ਸਕਦੇ ਤੁਸੀਂ।
ਦੋਸਤੋ, ਦੇਖ ਸਕਦੇ ਤੁਸੀਂ ਕਿੱਡਾ ਵੱਡਾ ਖੱਡਾ ਬਣ ਚੁੱਕਾ ਸੜਕ ਦੇ ਨਾਲ। ਹੜ੍ਹਾਂ ਨੇ ਤਾਂ ਇਸ ਵਾਰ ਸੱਚੀ ਗੱਲ ਆ ਕਿ ਰਿਕਾਰਡ ਬਣਾ ਦਿੱਤਾ ਆ, ਬਹੁਤ ਜ਼ਿਆਦਾ ਨੁਕਸਾਨ ਕੀਤਾ ਆ। ਪਾਣੀ ਅਜੇ ਵੀ ਬਹੁਤ ਖੜਾ ਆ। ਦੋਸਤੋ, ਜਦ ਦੀ ਸੁਰਤ ਸੰਭਾਲੀ ਆ, ਇਹ ਕੱਚਾ ਬੰਨ ਹੁੰਦਾ ਸੀਗਾ ਬਡਲੇ ਤੋਂ ਹਾਰਟੇ ਤੱਕ, ਤੇ ਅਸੀਂ ਇੱਦਾਂ ਕੱਚਾ ਹੀ ਦੇਖਿਆ ਆ। ਪਰ ਦੋਸਤੋ, ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਇੰਨਾ ਵਧੀਆ ਉਪਰਾਲਾ ਕੀਤਾ ਸੀ ਕਿ ਸੜਕ ਜਿਹੜੀ ਸੀਗੀ ਨਾ ਪੱਕੀ ਬਣਾਤੀ ਇਸ ਵਾਰ। ਅਸੀਂ ਇੰਨੇ ਖੁਸ਼ ਸੀਗੇ ਨਾ ਕਿ ਸੜਕ ਪੱਕੀ ਬਣ ਗਈ ਆ। ਅਜੇ ਕੁਝ ਕੁ ਸਮਾਂ ਹੋਇਆ ਕਿ ਦੇਖੋ ਕੁਦਰਤੀ ਆਫਤ ਨੇ ਸਾਰਾ ਰੋਡ ਖਰਾਬ ਕਰ ਦਿੱਤਾ। ਸੋ ਬਹੁਤ ਦੁੱਖ ਲੱਗਾ ਇਸ ਗੱਲ ਨੂੰ।
ਹਾਂਜੀ ਦੋਸਤੋ, ਮੈਂ ਰਾਏਪੁਰ ਗਿਆ ਸੀ ਪੈਸੇ ਕਢਾਉਣ, ਪਰ ਰਾਏਪੁਰ ਵਾਲੀ ਬੈਂਕ ਲਗਭਗ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬੰਦ ਸੀਗੀ। ਫਿਰ ਮੈਂ ਸੋਚਿਆ ਕਿ ਚਲੋ ਹਾਰਟੇ ਚੱਲਦਾ, ਪਿੰਡ ਹਾਰਟੇ ਦੀ ਬੈਂਕ ਵਿੱਚ ਪੈਸੇ ਕਢਵਾ ਕੇ ਆਉਣਾ। ਤੇ ਦੋਸਤੋ ਇੱਥੇ ਇੱਕ ਚੀਜ਼ ਮੈਂ ਦੇਖੀ, ਜਿਹੜਾ ਹਾਰਟੇ ਦਾ ਰਸਤਾ ਨਾ ਸਾਡੇ ਪਿੰਡ ਤੋਂ ਹਾਰਟੇ ਨੂੰ ਜਾਂਦਾ ਆ, ਮੈਂ ਤਾਂ ਚਲੋ ਜ਼ਿਆਦਾ ਹੜ੍ਹ ਆਇਆ ਸੀਗਾ, ਹੁਣ ਉਸ ਤੋਂ ਬਾਅਦ ਮੁੜ ਕੇ ਜਾ ਨਹੀਂ ਹੋਇਆ। ਦੋਸਤੋ ਇੰਨਾ ਬੁਰੇ ਹਾਲ ਆ, ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਣਾ ਆ ਕਿ ਬਹੁਤ ਜ਼ਿਆਦਾ ਇਹ ਸੜਕ ਨਵੀਂ ਜੀ ਵਿੱਚ ਬਣੀ ਬਣੀ ਸੀਗੀ, ਇੰਨਾ ਵਧੀਆ ਸਾਡਾ ਡਿਵੈਲਪਮੈਂਟ ਹੋਈ ਸੀਗੀ ਕਿ ਨਵੀਂ ਸੜਕ ਜੁੜ ਗਈ, ਪਰ ਦੇਖੋ ਕੁਦਰਤ ਨੇ ਸਾਰਾ ਕੁਝ ਤਬਾਹ ਕਰ ਦਿੱਤਾ। ਬਾਕੀ ਦੋਸਤੋ ਆਹ ਜਿਹੜਾ ਰਸਤਾ ਤੁਸੀਂ ਦੇਖ ਸਕਦੇ ਆ, ਆਹ ਜਿਹੜਾ ਰਸਤਾ ਇੱਥੋਂ ਜਾ ਰਿਹਾ ਨਾ, ਇਹ ਵਾਲਾ ਇੱਥੋਂ ਸਿੱਧਾ ਜਾ ਰਿਹਾ ਆ ਹਾਰਟੇ ਸਕੂਲ ਨੂੰ। ਅਸੀਂ ਛੋਟੇ ਹੁੰਦੇ ਇੱਥੋਂ ਆਉਣਾ ਆਪਣੇ ਪਿੰਡ ਤੋਂ, ਤੇ ਤੁਸੀਂ ਦੇਖ ਸਕਦੇ ਰਸਤਾ, ਇਹ ਸਾਰਾ ਰਸਤਾ ਸੀਗਾ। ਅਸੀਂ ਛੋਟੇ ਹੁੰਦਿਆਂ ਨੇ ਸਾਰੇ ਬੱਚਿਆਂ ਨੇ ਆਪਣੇ ਆਪਣੇ ਬੈਗ ਲੈ ਕੇ ਇੱਥੋਂ ਦੀ ਆਉਣਾ, ਤੇ ਸਾਰਾ ਕੱਚਾ ਰਸਤਾ ਹੁੰਦਾ ਸੀਗਾ। ਇੱਥੋਂ ਦੀ ਰਸਤਾ ਸਾਰਾ ਬਣਿਆ ਹੁੰਦਾ ਸੀ, ਧੁਰ ਤੋਂ ਉੱਥੋਂ ਖੇਤੋਂ ਖੇਤੋਂ ਵਿੱਚ ਬਿਲਕੁਲ ਜਾਣਾ ਤੇ ਸਕੂਲ ਹੋਣਾ। ਹੁਣ ਉਹ ਯਾਦਾਂ ਹੀ ਰਹਿ ਗਈਆਂ। ਰਸਤਾ ਵੈਸੇ ਸਾਰਾ ਖਰਾਬ ਹੋ ਚੁੱਕਾ ਹੈ, ਮੈਨੂੰ ਲੱਗਦਾ ਨਹੀਂ ਇੱਥੋਂ ਦੀ ਬੱਚੇ ਜਾ ਸਕਦੇ ਹੋਣੇ ਆ। ਸ਼ਾਇਦ ਇਹੀ ਪੱਕਾ ਰਸਤਾ ਹੋਣਾ ਉੱਪਰ ਦੀ ਘੁੰਮ ਕੇ ਆਉਣ ਦਾ। ਯਾਦਾਂ ਰਹਿ ਜਾਂਦੀਆਂ ਦੋਸਤੋ। ਬਾਕੀ ਚਲੋ ਦੋਸਤੋ, ਹੁਣ ਮੈਂ ਬਾਈਕ ਠੀਕ ਕਰਾ ਲਈ ਆ ਤੇ ਪੈਸੇ ਵੀ ਕਢਾ ਲਏ ਆ। ਹੁਣ ਮੈਂ ਚੱਲਾਂ ਬਾਈਕ ਵਿੱਚ ਤੇਲ ਪਾਉਣ ਪਿੰਡ ਸੇਣਾ ਨੂੰ। ਚਲੋ ਆਜੋ ਦੋਸਤੋ, ਚੱਲਦੇ ਹਾਂ ਜੀ।
ਚੱਕ ਕੇ ਦਿਖਾ ਦੇ, ਚੱਕ ਕੇ ਦਿਖਾ ਦੇ ਦੀਦੀ। ਹੈ ਨਹੀਂ, ਹੈ ਨਹੀਂ, ਉਹਦੇ ਹਾਂ ਰੇਤਾ ਫੜੀ ਜਾਂਦੇ ਆ। ਉਹ ਹੈ ਨਹੀਂ, ਅਰੇ ਨਹੀਂ ਮਿਲੀ ਕੋਈ ਯਾਰ, ਮੈंने ਵੀਡੀਓ ਬਣਾਣੀ ਸੀ ਤੁਹਾਰੀ।
ਦੋਸਤੋ, ਇਹ ਕੁਝ ਪ੍ਰਵਾਸੀ ਬੱਚੇ ਮੱਛੀਆਂ ਫੜ ਰਹੇ ਸੀ ਚੋਅ ਦੇ ਵਿੱਚ। ਚਲੋ ਇਹਨਾਂ ਨੂੰ ਆਪਣਾ ਇੰਜੋਏ ਕਰੀ ਜਾਣ ਦਿਓ, ਆਪਾਂ ਚੱਲਦੇ ਹਾਂ ਅੱਗੇ। ਆਹ ਦੇਖੋ ਦੋਸਤੋ, ਸੜਕ ਦੇ ਕਿਨਾਰੇ ਕਿਨਾਰੇ ਤੇ ਕਿੰਨੇ ਸਾਰੇ ਟੋਏ ਪੈ ਚੁੱਕੇ ਨੇ, ਖੱਡੇ ਸੜਕ ਤੋਂ। ਸੜਕ ਦੇਖੋ ਕਿੰਨੀ ਸੋਹਣੀ ਨਵੀਂ ਬਣੀ ਸੀ ਅਜੇ, ਪਰ ਸਾਈਡਾਂ ਤੋਂ ਕਾਫੀ ਜਗ੍ਹਾ ਤੋਂ ਕਾਫੀ ਖਸਤਾ ਹਾਲਤ ਹੋ ਚੁੱਕੀ ਆ, ਕਿਉਂਕਿ ਮੀਂਹ ਨੇ ਬਿਲਕੁਲ ਸਾਈਡਾਂ ਤੋਂ ਢਲਾਨਾਂ ਬਿਲਕੁਲ ਲਾਹ ਦਿੱਤੀਆਂ ਪੂਰੀਆਂ ਮਿੱਟੀ ਦੀਆਂ।
ਹਾਂਜੀ ਦੋਸਤੋ, ਮੈਂ ਪਿੰਡ ਪਹੁੰਚ ਚੁੱਕਾ ਆਪਣੇ ਘਰ, ਪਰ ਬਾਰਿਸ਼ ਥੋੜ੍ਹੀ ਤੇਜ਼ ਹੋ ਗਈ ਸੀਗੀ, ਜਿਸ ਕਰਕੇ ਮੈਂ ਬਾਈਕ 'ਚ ਤੇਲ ਪਾਉਣ ਸੀਣਾ ਨਹੀਂ ਜਾ ਸਕਿਆ। ਮੈਂ ਸੋਚਿਆ ਚਲੋ ਘਰ ਥੋੜ੍ਹਾ ਟਾਈਮ ਰੈਸਟ ਕਰਕੇ ਫਿਰ ਜਾਊਂਗਾ ਅੱਗੇ। ਤੁਸੀਂ ਦੋਸਤੋ ਦੇਖਿਆ ਹੋਣਾ ਕਿ ਹਾਰਟੇ ਦੀ ਸੜਕ ਦਾ ਕੀ ਹਾਲ ਆ, ਬਹੁਤ ਜ਼ਿਆਦਾ ਮਾੜਾ ਆ। ਇੰਨੀ ਵਧੀਆ ਸੜਕ ਬਣੀ ਸੀਗੀ, ਸਾਨੂੰ ਇੰਨੀ ਵਧੀਆ ਆਸ ਹੋਈ ਸੀਗੀ ਕਿ ਸਾਨੂੰ ਸਰਕਾਰ ਨੇ ਸੜਕ ਬਣਾ ਦਿੱਤੀ, ਆਉਣ ਜਾਣਾ ਸੌਖਾ ਹੋ ਗਿਆ ਸਾਡੇ ਲਈ, ਕੱਚੇ ਤੋਂ ਪੱਕਾ ਹੋ ਗਿਆ, ਪਹਿਲੀ ਵਾਰੀ ਕੋਈ ਇਨੀਸ਼ੀਏਟਿਵ ਹੋਇਆ ਸੀਗਾ, ਪਰ ਕੁਦਰਤ ਦੀ ਆਫਤ ਦੇ ਅੱਗੇ ਦੇਖ ਲਓ ਤੁਸੀਂ ਕਿ ਸੜਕ ਸਾਰੀ ਟੁੱਟ ਗਈ। ਚਲੋ ਅੱਗੇ ਪਰਮਾਤਮਾ ਮਿਹਰ ਕਰੇ ਸੜਕ ਤਾਂ ਬਣ ਜਾਊਗੀ, ਪਰ ਚਲੋ ਕਿਸੇ ਦਾ ਨਾ ਨੁਕਸਾਨ ਨਾ ਹੋਇਆ ਹੋਵੇ ਜਾਨੀ ਮਾਲੀ, ਠੀਕ ਆ ਜੀ। ਚਲੋ ਦੋਸਤੋ, ਹੁਣ ਥੋੜ੍ਹਾ ਟਾਈਮ ਰੁਕ ਕੇ ਫਿਰ ਜਾਊਂਗਾ ਮੈਂ ਤੇਲ ਪਾਉਣ ਬਾਈਕ ਦੇ ਵਿੱਚ, ਤੇ ਨਾਲੇ ਸਮੋਸੇ ਲੈ ਕੇ ਆਵਾਂਗੇ ਜੱਲੋਵਾਲ ਦੇ ਮਸ਼ਹੂਰ ਆ, ਤੇ ਫਿਰ ਮਿਲਦੇ ਆ ਜੀ।
ਲਓ ਜੀ, ਸਮੋਸੇ ਵੀ ਲਿਆਂਦੇ ਆ ਜੱਲੋਵਾਲ ਦੇ ਫੇਮਸ, ਬੜੇ ਘੈਂਟ ਤੇ ਬੜੇ ਟੇਸਟੀ ਸਮੋਸੇ ਨੇ ਦੋਸਤੋ। ਤੇ ਇਹਦੇ ਨਾਲ ਚਲੋ ਹੁਣ ਚਾਹ ਵੀ ਰੱਖ ਦਿੰਦੇ ਆ। ਚਾਹ ਤੇ ਸਮੋਸਿਆਂ ਦਾ ਕੰਬੀਨੇਸ਼ਨ ਤੁਹਾਨੂੰ ਪਤਾ ਕਿੰਨਾ ਜ਼ਬਰਦਸਤ ਬਣਨਾ ਨਾ। ਚਲੋ ਆਜੋ ਸਮੋਸੇ ਖਾ ਕੇ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਕੋਟ ਫਤੂਹੀ ਦੇ ਇੱਕ ਸ਼ੋਰੂਮ ਦੇ ਵਿੱਚ। ਇਹ ਫਰਨੀਚਰ ਹਾਊਸ ਕਾਫੀ ਫੇਮਸ ਆ ਤੇ ਦੇਖ ਸਕਦੇ ਤੁਸੀਂ ਕਿੰਨੇ ਡਿਜ਼ਾਈਨ ਦੇ ਇੱਥੇ ਸੋਫੇ ਨੇ। ਅਸੀਂ ਸੋਫੇ ਲੈਣ ਆਏ ਸੀਗੇ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬੜੇ ਪਿਆਰੇ ਡਿਜ਼ਾਈਨ ਨੇ। ਬਾਕੀ ਦੇਖਦੇ ਹਾਂ ਕਿਹੜਾ ਵਧੀਆ ਆਉਂਦਾ, ਫਿਰ ਉਹੀ ਲਵਾਂਗੇ। ਚਲੋ ਦੋਸਤੋ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਸ ਹੁਣ ਇਸ ਤੋਂ ਬਾਅਦ ਆਪਾਂ ਘਰ ਜਾਣ ਦੀ ਤਿਆਰੀ ਕਰਨੀ ਹੈ।
ਹਾਂਜੀ ਦੋਸਤੋ, ਅਸੀਂ ਤੁਰ ਪਏ ਹਾਂ ਜੀ ਸ਼ਾਪ ਤੋਂ। ਬੈੱਡ ਤੇ ਸੋਫਾ ਕਮ ਬੈੱਡ ਵੀ ਸਿਲੈਕਟ ਹੋ ਚੁੱਕਿਆ ਆ। ਬਾਕੀ ਦੋਸਤੋ, ਇਹ ਕੋਟਫਤੂਹੀ ਸ਼ਹਿਰ ਮੈਂ ਕਾਫੀ ਟਾਈਮ ਬਾਅਦ ਆਇਆ, ਕਾਫੀ ਡਿਵੈਲਪ ਹੋ ਚੁੱਕਾ ਇਹ। ਇੱਥੇ ਇਲੈਕਟ੍ਰੋਨਿਕਸ ਤੇ ਫਰਨੀਚਰ ਵਗੈਰਾ ਦਾ ਸਮਾਨ ਬਹੁਤ ਵੱਡੇ ਪੱਧਰ 'ਤੇ ਵਰਾਇਟੀਜ਼ ਵਿੱਚ ਹੈ ਇੱਥੇ। ਤੁਸੀਂ ਵੀ ਜੇ ਟਾਈਮ ਲੱਗਾ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਬਾਕੀ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆਪਣੇ ਆਪਣੇ ਵਿਊਜ਼ ਕਮੈਂਟਾਂ ਵਿੱਚ ਜ਼ਰੂਰ ਦਿਓ, ਤੇ ਵੀਡੀਓ ਵਧੀਆ ਲੱਗੀ ਤੇ ਆਪਣੇ ਆਪਣੇ ਦੋਸਤਾਂ ਨਾਲ ਲਾਈਕ ਕਰਕੇ ਸ਼ੇਅਰ ਵੀ ਕਰ ਦਿਓ। ਜਿਹੜੇ ਜਿਹੜੇ ਵੀਰ ਭੈਣਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣਾ ਪਿਆਰ ਇੱਦਾਂ ਹੀ ਬਖਸ਼ਦੇ ਰਹੋ। ਹੁਣ ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।